ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ pb20 balachaur ਦਾ ਚੈਨਲ ਤੇ ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਅੱਜ ਪਹੁੰਚੇ ਹਾਂ ਜੀ ਸੁੱਖ ਬੁਟੀਕ ਤੇ, ਜਿੱਥੇ ਹਰ ਇੱਕ ਚੀਜ਼ ਸਮਾਨ। ਅੱਜ ਪਹਿਲਾਂ ਤਾਂ ਕਰਵਾਚੌਥ ਆ, ਸਾਰੀਆਂ ਨੂੰ ਵਧਾਈਆਂ ਮੇਰੀਆਂ ਭੈਣਾਂ ਨੂੰ, ਮਾਤਾਵਾਂ ਨੂੰ, ਵੀ ਜਿਹੜੇ ਕਰਵਾਚੌਥ ਰੱਖਦੇ ਤੁਹਾਡੇ ਸਾਰੇ ਸੁਹਾਗ ਹਰੇ ਰਹਿਣ ਜੀ, ਵਾਹਿਗੁਰੂ ਤੰਦਰੁਸਤੀ ਬਖਸ਼ੇ। ਸੁੱਖ ਬੁਟੀਕ ਤੇ ਖੜੇ ਆ, ਸਾਡੇ ਮਾਤਾ ਜੀ ਖੜੇ ਨੇ। ਮਾਤਾ ਜੀ ਪੈਰੀ ਪੈਂਦੇ ਆ ਜੀ। ਔਰ ਸਾਡੇ ਪਿਤਾ ਜੀ ਖੜੇ ਨੇ। ਇਹ ਮਾਤਾ ਜੀ ਦੱਸਦੀ ਹੈ ਸੰਗਤ ਜੀ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਸੀਗੀ ਛੋਟੀ ਜਿਹੀ। ਜਦੋਂ ਮੇਰਾ ਐਕਸੀਡੈਂਟ ਹੋਇਆ ਸੀ ਨਾ, ਮੈਂ ਇੱਥੇ ਵੈਸੇ ਦੱਸ ਦਵਾਂ ਬਈ ਮਾਤਾ ਜੀ ਨੇ ਮੈਨੂੰ ਬਹੁਤ ਜ਼ਿਆਦਾ ਮੇਰੀ ਹੈਲਪ ਕੀਤੀ ਤੇ ਸਾਡੇ ਸੁੱਖ ਭਾਜੀ ਨੇ ਬਹੁਤ ਹੈਲਪ ਕੀਤੀ। ਤੇ ਅੱਜ ਪਹੁੰਚੇ ਹਾਂ ਜੀ ਸੁੱਖ ਬੁਟੀਕ ਤੇ, ਕੀ ਕੀ ਸਮਾਨ ਮਿਲਦਾ ਤੇ ਕਿੰਨੇ ਦਾ ਮਿਲਦਾ ਸਾਰਾ ਦਿਖਾਲਦੇ ਆ ਤੁਹਾਨੂੰ। ਆ ਲਓ, ਪਹਿਲਾਂ ਤਾਂ ਅਸੀਂ ਸ਼ੁਰੂਆਤ ਕਰ ਦਿੰਦੇ ਆ ਇੱਥੋਂ। ਤੁਸੀਂ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਵੈਸੇ ਮੈਂ ਕਹਿੰਦਾ ਨਹੀਂ ਹੁੰਦਾ, ਤੁਹਾਡਾ ਧੰਨਵਾਦ ਆ, ਤੁਸੀਂ ਕਰ ਵੀ ਦਿੰਦੇ ਆ। ਇਹ ਸਾਰੀਆਂ ਚੀਜ਼ਾਂ ਅੱਜ ਮੈਂ ਸੁੱਖ ਬੁਟੀਕ ਤੇ ਦਿਖਾ ਰਿਹਾ। ਇਹ ਚੂੜੀਆਂ ਜਿਹੜੀਆਂ ਮੇਰੀਆਂ ਭੈਣਾਂ ਨੇ ਪਾਣੀਆਂ ਆ, ਲੈਣੀਆਂ, ਇੱਥੇ ਆ ਕੇ ਸੁੱਖ ਬੁਟੀਕ ਦਿਓ ਤੇ ਲੈ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਰੇਟ ਤੇ, ਵਧੀਆ ਰੇਟ ਤੇ, ਬਹੁਤਾ ਰੇਟ ਨਹੀਂ ਹੈਗਾ। ਤੇ ਤੁਸੀਂ ਵੀਡੀਓ ਸ਼ੇਅਰ ਕਰਕੇ ਆ ਜਿਓ ਤੇ ਕੋਈ ਨਾ ਕੋਈ ਛੋਟਾ ਜਿਹਾ ਗਿਫਟ ਵੀ ਦੇ ਦੇਵਾਂਗੇ, ਕੋਈ ਗੱਲ ਨਹੀਂ। ਤੇ ਮੈਂ ਆਪਣੇ ਵੱਲੋਂ ਕਹਿ ਦਿੱਤਾ ਜੀ, ਸਾਡੇ ਭਰਾ ਨੇ ਇੰਨਾ ਆ ਤੁਹਾਡੇ ਜਿਹੜੇ ਕੀ ਰਾਤ ਨੂੰ ਤੁਸੀਂ ਚੰਨ ਜਦੋਂ ਕਹਿੰਦੇ ਚੜ੍ਹਦਾ ਹੁੰਦਾ, ਉਹ ਚੀਜ਼ਾਂ, ਛਾਨਣੀਆਂ ਵਗੈਰਾ ਸਾਰੀਆਂ ਚੀਜ਼ਾਂ ਇੱਥੋਂ ਮਿਲਦੀਆਂ ਨੇ। ਤੇ ਆ ਛਾਨਣੀਆਂ ਦੀ ਜੇ ਗੱਲ ਕਰ ਲਈਏ ਤਾਂ ਆਹ ਦੋ ਛਾਨਣੀਆਂ ਦੇਖੋ ਕਿੰਨੀਆਂ ਪਿਆਰੀਆਂ ਲੱਗਦੀਆਂ, ਤੇ ਐਦੇ ਮੇਰੀਆਂ ਭੈਣਾਂ ਪਿਆਰੀਆਂ ਲੱਗਦੀਆਂ ਜਿੱਦਾਂ ਛਾਨਣੀਆਂ ਪਿਆਰੀਆਂ ਲੱਗਦੀਆਂ। ਸੋਹਣੀ ਲੱਗਦੀ ਗੱਲਬਾਤ ਤੇ ਸਾਰੀ ਦਿਖਾਲਦੇ ਆ ਤੁਹਾਨੂੰ। ਆ ਚੂੜੀਆਂ ਆ ਜੀ, ਤੇ ਉਧਰਲੇ ਪਾਸਿਓਂ ਮਾੜਾ ਜਿਹਾ ਦਿਖਾਲਦੇ ਬਈ, ਬੜੇ ਦੇਖਿਓ। ਸਾਡੇ ਭਾਬੋ ਜੀ ਬੈਠੇ ਨੇ, ਸਾਡਾ ਭਰਾ ਬੈਠਾ ਬੜਾ। ਭਾਬੋ ਸਾਡੀ ਬਹੁਤ ਗੁੱਡੀ ਲੱਗਦੀ, ਪਿਆਰੀ ਲੱਗਦੀ। ਬਾਬਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਲੰਬੀ ਉਮਰ ਕਰੇ ਦੋਨਾਂ ਦੀ ਜੀ। ਤੇ ਮੈਂ ਜੇ ਗੱਲ ਕਰਾਂ ਇੱਥੋਂ ਸ਼ੁਰੂ ਹੋ ਜਾਵਾਂ ਤਾਂ ਕੋਈ ਵੀ ਚੀਜ਼ ਇੰਨੀ ਮਹਿੰਗੀ ਨਹੀਂ ਹੈਗੀ, ਸਸਤੀਆਂ ਚੀਜ਼ਾਂ ਨੇ ਸੁੱਖ ਬੁਟੀਕ ਤੇ, ਤੁਸੀਂ ਆ ਕੇ ਲੈ ਕੇ ਜਾ ਸਕਦੇ ਹੋ। ਤੇ ਜਿਹੜੀਆਂ ਇਹ ਚੂੜੀਆਂ ਰੱਖੀਆਂ ਹੋਈਆਂ ਨੇ, ਤੁਸੀਂ ਆਪਣੀ ਡਿਮਾਂਡ ਤੇ ਕੋਈ ਵੀ ਚੂੜੀ ਤੁਸੀਂ ਡਿਮਾਂਡ ਕਰਕੇ ਵੀ ਲੈ ਕੇ ਜਾ ਸਕਦੇ ਹੋ। ਆਪਣਾ ਇਹ ਚੂੜਾ ਰੱਖਿਆ ਹੋਇਆ ਵਾ, ਜਿਹੜੀਆਂ ਮੇਰੀਆਂ ਭੈਣਾਂ ਦੇ ਆਪਣੇ ਆਪਣੇ ਘਰਾਂ ਦੇ ਵਿੱਚ ਮੈਂ ਕਹਿੰਦਾ ਤੰਦਰੁਸਤੀ ਬਖਸ਼ੇ ਜੀ। ਤੇ ਬਾਕੀ ਸੁੱਖ ਬੁਟੀਕ ਤੇ ਜੋ ਤੁਹਾਨੂੰ ਚਾਹੀਦਾ ਲੈਸਾਂ, ਆਪਣੇ ਮੇਰੀਆਂ ਭੈਣਾਂ ਦੀ ਕੋਈ ਵੀ ਡਿਮਾਂਡ ਹੋਵੇ, ਰੀਲਾਂ ਦੀ ਡਿਮਾਂਡ ਹੋਵੇ, ਕਿਸੇ ਵੀ ਚੀਜ਼ ਦੀ, ਤਾਂ ਇਹ ਲੈਸਾਂ ਸਭ ਕੁਝ ਇੱਥੋਂ ਮਿਲਦਾ ਆ। ਇਹ ਸੁੱਖ ਬੁਟੀਕ ਆ ਜੀ, ਭੱਦੀ ਰੋਡ ਦੇ ਉੱਪਰ ਆ, ਬਲਾਚੌਰ ਦਾਣਾ ਮੰਡੀ ਦਾ ਪਹਿਲਾ ਗੇਟ ਉੱਥੇ ਆ। ਬਟਨ ਵਗੈਰਾ ਜੋ ਵੀ ਮੇਰੀਆਂ ਭੈਣਾਂ ਨੂੰ ਲੋੜ ਆ, ਰੀਲਾਂ ਸਭ ਕੁਝ ਇੱਥੇ ਮਿਲਦਾ ਆ ਸੁੱਖ ਬੁਟੀਕ ਤੇ।
ਤੇ ਬਹੁਤ ਹੀ ਜ਼ਿਆਦਾ ਪਿਆਰੀਆਂ ਚੀਜ਼ਾਂ ਰੱਖੀਆਂ ਹੋਈਆਂ ਆ ਬਾਈ ਹੁਣੀ। ਤੇ ਸੁੱਖ ਵਿਚਾਰਾ ਆਪ ਵੀ ਪਿਆਰਾ ਆ, ਵਾਹਿਗੁਰੂ ਲੰਬੀ ਉਮਰ ਕਰੇ ਜੀ ਭਰਾ ਦੀ।
ਮਨਿਆਰੀ ਦਾ ਸਮਾਨ ਇੱਧਰ ਸਾਰਾ।
ਹਾਂ, ਮਨਿਆਰੀ ਦਾ ਸਮਾਨ ਵੀ ਦਿਖਾ ਲੈਣਾ ਸੀ, ਉਹ ਵੀ ਦਿਖਾ ਦਿੰਦੇ ਆ ਵਿੱਚ, ਕਿਉਂਕਿ ਮਨਿਆਰੀ ਦਾ ਸਮਾਨ ਜਿਹੜਾ ਇੰਨਾ ਮਹਿੰਗਾ ਨਹੀਂ ਦਿੰਦੇ। ਜੋ ਵੀ ਤੁਹਾਨੂੰ ਜਿਸ ਚੀਜ਼ ਦਾ ਵੀ ਤੁਹਾਨੂੰ ਲੋੜ ਆ, ਉਹ ਲੈ ਕੇ ਜਾ ਸਕਦੇ ਹੋ। ਜਿੱਦਾਂ ਕਿ ਹਾਰ ਪਏ ਆ, ਪੈਸਿਆਂ ਦੇ ਹਾਰ ਪਏ ਆ, ਉਧਰੋਂ ਕੋਈ ਵੀ ਅੰਗੂਠੀ ਹੋ ਗਈ ਹਨਾ, ਤੇ ਕਾਂਟੇ ਹੋ ਗਏ, ਜਾਣੀ ਕਿ ਕੋਈ ਵੀ ਚੀਜ਼ ਲਾ ਲਓ, ਇਹ ਸੁੱਖ ਬੁਟੀਕ ਤੋਂ ਮਿਲਦੀਆਂ ਨੇ। ਇਹ ਆਪਾਂ ਬੁਟੀਕ ਹੈ ਜੀ, ਇੱਕ ਬੁਟੀਕ ਆ ਇੱਧਰ ਸੀਗੀ, ਇੱਧਰ ਸਮਾਨ ਜਿਹੜਾ ਪਾਇਆ ਹੋਇਆ ਵਾ ਬਹੁਤ ਸੋਹਣਾ, ਮਤਲਬ ਹਰੇਕ ਚੀਜ਼ ਇੱਥੋਂ ਮਿਲਦੀ ਆ। ਲੈਸਾਂ ਹੋ ਗਈਆਂ ਤੇ ਬਹੁਤ ਹੀ ਜ਼ਿਆਦਾ ਪਿਆਰਾ ਸਟਾਕ ਰੱਖਿਆ ਹੋਇਆ ਬਾਈ ਹੁਣੀ। ਕਿਸੇ ਤਰ੍ਹਾਂ ਦੀ ਵੀ ਚੀਜ਼ ਤੁਹਾਨੂੰ ਚਾਹੀਦੀ ਤੇ ਉਹ ਸੁੱਖ ਬੁਟੀਕ ਤੇ ਮਿਲ ਜੂਗੀ ਤੁਹਾਨੂੰ। ਤੇ ਤੁਸੀਂ ਜੇ ਭਰਾ ਦਾ ਕੋਈ ਕਿਸੇ ਚੀਜ਼ ਦਾ ਤੁਹਾਨੂੰ ਜ਼ਿਆਦਾ ਦੁਆ ਆ ਵੀ ਉਹ ਭਰਾ ਦਾ ਤੁਹਾਡੇ ਦਾ ਛੋਟੇ ਦਾ ਬਿੰਦੂ ਖਰੋੜੀਏ ਦਾ ਨਾਮ ਲੈ ਕੇ ਆ ਜੀ, ਉਹ ਵੀ ਮਿਲ ਜੂਗੀ ਤੁਹਾਨੂੰ। ਜਾਗੋ ਦੀਆਂ ਜਿਹੜੀਆਂ ਹੁੰਦੀਆਂ ਰੱਖਣ ਵਾਲੀਆਂ ਕੋਈ ਵੀ ਚੀਜ਼ ਤੁਸੀਂ ਸੁੱਖ ਬੁਟੀਕ ਤੋਂ ਖਰੀਦ ਸਕਦੇ ਹੋ, ਲੈ ਕੇ ਜਾ ਸਕਦੇ ਹੋ। ਤੇ ਇਹ ਸੁੱਖ ਬੁਟੀਕ ਤੇ ਆਪਾਂ ਖੜੇ ਆ। ਇੱਥੇ ਬਹੁਤ ਪਿਆਰੇ ਪਿਆਰੇ ਜਿਹੜੇ ਕਿ ਪਿਆਰੀਆਂ ਪਿਆਰੀਆਂ ਮੇਰੀਆਂ ਭੈਣਾਂ ਆਉਂਦੀਆਂ, ਸੌਰੀ ਮੇਰੇ ਕੋਲ ਕਹਿ ਹੋ ਗਿਆ ਪਿਆਰੇ ਪਿਆਰੇ, ਪਿਆਰੀਆਂ ਪਿਆਰੀਆਂ ਮੇਰੀਆਂ ਭੈਣਾਂ ਆਉਂਦੀਆਂ ਤੇ ਵਧੀਆ ਲੱਗਦਾ ਜਦੋਂ ਇਦਾਂ ਆਪਾਂ ਇੱਕ ਖੁਸ਼ਹਾਲ ਦਿਨ ਦੇਖਦੇ ਹਾਂ, ਖੁਸ਼ਹਾਲ ਚਿਹਰੇ ਦੇਖਦੇ ਹਾਂ, ਖੁਸ਼ਹਾਲ ਤਿਉਹਾਰ ਦੇਖਦੇ ਹਾਂ। ਜਦੋਂ ਖੁਸ਼ਹਾਲ ਚੀਜ਼ਾਂ ਇਦਾਂ ਦੀਆਂ ਦੇਖਦੇ ਹਾਂ ਤਾਂ ਜ਼ਿੰਦਗੀ ਵੀ ਖੁਸ਼ਹਾਲ ਲੱਗਦੀ ਆ। ਤੇ ਬਾਈ ਹੁਣੀ ਸਾਡੇ ਨਾਲ ਨੇ। ਤੇ ਬਾਈ ਸਤਿ ਸ਼੍ਰੀ ਅਕਾਲ ਜੀ, ਪਰਿਵਾਰ ਠੀਕ ਹੈ ਜੀ? ਪਹਿਲਾਂ ਦੱਸੋ, ਅੱਜ ਤਾਂ ਤੁਹਾਨੂੰ ਮੁਬਾਰਕਾਂ ਜੀ ਅੱਜ ਤੁਹਾਡੀਆਂ।
ਸਭ ਤੁਹਾਨੂੰ ਵੀ ਮੁਬਾਰਕਾਂ ਵੀਰੇ ਜੀ।
ਮੇਰਾ ਤਾਂ ਵਿਆਹ ਨਹੀਂ ਹੋਇਆ ਜੀ।
ਮਤਲਬ ਦਿਨ ਤਿਉਹਾਰ ਦੀਆਂ ਤਾਂ ਮੁਬਾਰਕਾਂ ਹੈਗੀਆਂ ਜੀ।
ਠੀਕ ਹੈ ਜੀ। ਤੇ ਬਹੁਤ ਸੋਹਣੀ ਜੋੜੀ ਲੱਗਦੀ ਤੁਹਾਡੀ ਜੀ, ਜੋੜੀ ਤੁਹਾਡੀ ਬਹੁਤ ਪਿਆਰੀ ਹੈ ਜੀ।
30 ਰੁਪਏ ਬਾਈ। ਓਕੇ ਵੀਰੇ,
ਮਾਲਕ ਤੰਦਰੁਸਤੀ ਬਖਸ਼ੇ।
ਧੰਨਵਾਦ ਵੀਰ ਜੀ।
ਕੁਝ ਕਹਿਣਾ ਚਾਹੁੰਦੇ ਆ ਜੀ?
ਬਿਲਕੁਲ,
ਸੁੱਖ ਬੁਟੀਕ, ਸੁੱਖ ਦਾ ਮਤਲਬ ਹੁੰਦਾ ਖੁਸ਼ਹਾਲੀ, ਖੁਸ਼ਹਾਲ।
ਫਿਲਹਾਲ ਤਾਂ ਕੁਝ ਨਹੀਂ ਕਹਿਣਾ ਚਾਹੁੰਦੇ। ਖੁਸ਼ਹਾਲ
ਅੱਜ ਖੁਸ਼ਹਾਲ ਆ।
ਖੁਸ਼ਹਾਲ ਆ, ਬਿਲਕੁਲ ਕੁਸ਼ਲ ਮੰਗਲ ਆ ਵੀਰੇ ਜੀ।
ਅੱਛਾ ਚਲੋ, ਬਹੁਤ ਵਧੀਆ ਜੀ।
ਅੱਜ ਬਸ ਬਿਜ਼ੀ ਸੀਗੇ ਸਵੇਰ ਦੇ, ਕੱਲ ਪਰਸੋਂ ਤੋਂ ਹੀ ਲਗਭਗ ਬਿਜ਼ੀ ਦਾ।
ਬਾਈ ਜੀ ਮੋਟਾ ਮੋਟਾ ਸਮਾਨ ਜੋ ਆਪਣੇ ਮਾਈਂਡ ਵਿੱਚ ਆ ਉਹ ਦੱਸ ਦਿਓ ਵੀ ਕੀ ਕੁਛ ਆ ਜਿਹੜਾ ਆਪਾਂ ਸਸਤੇ ਰੇਟਾਂ ਤੇ ਵੀ ਦੇ ਸਕਦੇ ਹੋ, ਕੋਈ ਵੀਡੀਓ ਸ਼ੇਅਰ ਕਰਕੇ ਆ ਗਿਆ ਉਹਨੂੰ ਗਿਫਟ ਵੀ ਦੇ ਸਕਦੇ ਹੋ।
ਆਪਣੇ ਕੋਲ ਸਾਰਾ ਕੁਝ ਹੈਗਾ ਵੀਰ ਜੀ ਦਾ, ਮਤਲਬ ਲੈਸਾਂ ਦਾ ਜੋ ਸਟਿਚਿੰਗ ਮਟੀਰੀਅਲ ਹੁੰਦਾ ਹੈ, ਉਹ ਸਾਰਾ ਕੁਝ ਅਵੇਲੇਬਲ ਆ।
ਲੈਸਾਂ ਦਾ ਮੈਂ ਹਾਂ
ਕੋਈ ਵੀ ਬਟਨ, ਫੈਂਸੀ ਲੈਸਾਂ, ਗੁੱਚਾ ਹੋ ਗਿਆ। ਫਿਰ ਉਸ ਤੋਂ ਬਾਅਦ ਆਪਣੇ ਕੋਲ ਮਨਿਆਰੀ ਦਾ ਆ ਜਾਂਦਾ ਸਾਰਾ ਭਾਜੀ ਮਾਲ ਜਿੰਨਾ ਵੀ ਹੁੰਦਾ ਹੈ, ਡੈਕੋਰੇਸ਼ਨ ਦਾ ਆ ਜਾਂਦਾ ਹੈ ਨਾ, ਬੈਲੂਨਸ ਵਗੈਰਾ ਸਾਰਾ ਕੁਝ ਆ ਜਾਂਦਾ ਆ।
ਡੈਕੋਰੇਸ਼ਨ ਦਾ ਵੀ ਆ ਜਾਂਦਾ।
ਬਾਕੀ ਆ ਬੈਂਗਲਸ ਵਗੈਰਾ ਹੋ ਗਈਆਂ, ਜੁਐਲਰੀ ਹੋ ਗਈ, ਆਰਟੀਫੀਸ਼ੀਅਲ ਜੁਐਲਰੀ, ਸਾਰਾ ਕੁਝ ਆ ਜਾਂਦਾ ਹੈ।
ਜੁਐਲਰੀ, ਅੱਛਾ ਠੀਕ ਹੈ।
ਤੇ ਹਾਂ, ਨਾਲ ਕੋਈ ਵੀ ਸਟਿਚਿੰਗ ਕਰਾਉਣਾ ਆ, ਕੋਈ ਵੀ ਆ, ਪੀਕੋ ਆ, ਸਿਲਾਈ, ਪੱਗ ਨੂੰ ਸਿਲਾਈ ਆ, ਸਾਰਾ ਕੁਝ ਕਰਦੇ ਆ।
ਮਤਲਬ ਤੁਹਾਡੇ ਕੋਲ ਕੋਈ ਵੀ ਇਦਾਂ ਦੀ ਚੀਜ਼ ਹੈ ਜਿਹੜੀ ਨਹੀਂ ਮਿਲਦੀ, ਉਹ ਅਵੇਲੇਬਲ ਆ ਸਾਰੀਆਂ ਚੀਜ਼ਾਂ। ਹਾਂਜੀ, ਸਟਿਚਿੰਗ ਵਾਲਾ। ਆਪਣੇ ਕੋਲ ਸੂਟ ਵੀ ਸਿਲਾਈ ਸਾਰਾ
ਬਿਲਕੁਲ ਬਿਲਕੁਲ, ਸਟਿਚਿੰਗ ਦਾ ਸਾਰਾ ਕੰਮ ਆ ਭਾਜੀ।
ਸਾਰਾ ਕੁਝ ਹੈ ਨਾ। ਚਲੋ, ਬਹੁਤ ਵਧੀਆ ਗੱਲ ਆ।
ਹਾਂਜੀ।
ਵਾਹਿਗੁਰੂ ਤੰਦਰੁਸਤੀ ਬਖਸ਼ੇ, ਲੰਬੀ ਉਮਰ ਕਰੇ ਜੀ, ਪਰਿਵਾਰ ਖੁਸ਼ਹਾਲ ਰਵੇ। ਤੇ ਸਾਡੀ ਮਾਤਾ ਜੀ, ਮਾਤਾ ਜੀ ਬਹੁਤ ਬਹੁਤ ਧੰਨਵਾਦ। ਪਹਿਲਾਂ ਤੁਸੀਂ ਮੇਰੀ ਜ਼ਿੰਦਗੀ ਨੂੰ ਦੂਜੀ ਜ਼ਿੰਦਗੀ ਨੂੰ ਹਲਿਆਰ ਕੀਤਾ ਜੀ। ਵਾਹਿਗੁਰੂ ਤੁਹਾਡੀ ਲੰਬੀ ਉਮਰ ਕਰੇ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਕੁਝ ਕਹਿਣਾ ਚਾਹੁੰਦੇ ਅੱਜ ਦੇ ਮੌਕੇ ਤੇ, ਕੁਝ ਤਿਉਹਾਰ ਦੇ?
ਤੁਹਾਨੂੰ ਵਧਾਈਆਂ ਜੀ।
ਮਾਤਾ ਸਾਡੀ ਬਹੁਤ ਪਿਆਰੀ ਆ ਤੇ ਬਹੁਤ ਪਿਆਰੀਆਂ ਪਿਆਰੀਆਂ ਗੱਲਾਂ ਕਰਦੀ ਮਾਤਾ। ਵਾਹਿਗੁਰੂ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਜੀ। ਤੁਸੀਂ ਆ ਸਕਦੇ ਹੋ ਖੁਸ਼ ਬੁਟੀਕ ਤੇ, ਕੋਈ ਵੀ ਚੀਜ਼ ਦੀ ਤੁਹਾਨੂੰ ਲੋੜ ਆ ਭੈਣਾਂ ਨੂੰ ਮੇਰੀਆਂ ਨੂੰ, ਤਾਂ ਤੁਸੀਂ ਆ ਕੇ ਲੈ ਕੇ ਜਾ ਸਕਦੇ ਹੋ। ਨਾਲੇ ਇੱਕ ਗੱਲ ਹੋਰ, ਆ ਨੰਬਰ ਤੁਹਾਨੂੰ ਦਿਖਾ ਦਈਏ। ਇਹ ਦੁਕਾਨ ਦੇ ਉੱਪਰ ਕਿਸੇ ਵੀ ਲੜਕੀ ਦੀ ਲੜਕੇ ਦੀ ਜ਼ਰੂਰਤ ਆ ਇੱਕ, ਤੁਸੀਂ ਕਾਲ ਕਰ ਸਕਦੇ ਹੋ। ਮੈਂ ਤੁਹਾਨੂੰ ਨੰਬਰ ਦਿਖਾ ਦਿੱਤਾ ਆ। ਤੇ ਜਾਂ ਕੋਈ ਕੁੜੀ ਹੋਵੇ ਜਾਂ ਕੋਈ ਮੁੰਡਾ, ਲੋੜ ਆ ਦੁਕਾਨ ਤੇ। ਤੇ ਬਹੁਤ ਬਹੁਤ ਧੰਨਵਾਦ ਜੀ। pb20balachaur ਦੇ ਚੈਨਲ ਨੂੰ ਪਿਆਰ ਕਰਦੇ ਰਹੋ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੌੜੀਆ। ਨਵੀਂ ਅਪਡੇਟ ਹੋਈ ਜ਼ਰੂਰ ਦਵਾਂਗੇ ਜੀ। ਧੰਨਵਾਦ।